ਜਿਹੜਾ ਇਹ ਧਰਨਾ ਲਾਇਆ, ਇਹ ਕਿਸ ਵਿਸ਼ੇ ਦਾ ਲਾਇਆ ਜੀ?
ਸਰ, ਅਸੀਂ ਪਾਵਰਕਾਮ ਠੇਕਾ ਮੁਲਾਜ਼ਮ ਸੰਘਰਸ਼ ਯੂਨੀਅਨ ਪੰਜਾਬ ਤੋਂ ਸਾਡੇ ਧਰਨਾ ਲਾਉਣ ਦਾ ਮਕਸਦ ਅੱਜ ਅਸੀਂ ਤਾਂ ਸਾਡੀਆਂ ਬਾਰਾਂ ਤਨਖਾਹਾਂ ਨਹੀਂ ਪਾਈ, ਬਾਕੀ ਤਨਖਾਹ ਇੱਕ ਜਾਂ ਦੋ ਤਰੀਕ ਤੱਕ ਆ ਜਾਂਦੀਆਂ।
ਜੀ।
ਅੱਜ ਗਿਆਰਾਂ ਤਰੀਕ ਹੋ ਗਈ, ਸਾਡੀ ਉਹੀ ਨਿਗੂਣੀ ਤਨਖਾਹ ਗਈ, ਜਿਹਨੂੰ ਅੱਜ ਗਿਆਰਾਂ ਤਰੀਕ ਹੋ ਗਈ, ਦਸ ਦਿਨ ਹੋ ਗਏ, ਹਜੇ ਤੱਕ ਤਨਖਾਹ ਨਹੀਂ ਪਾਈ। ਸਾਡੇ ਆਮ ਮੁਲਾਜ਼ਮਾਂ ਦਾ ਸਾਰਾ ਸਰਕਲ ਆ ਉਹ ਜਿਹੜਾ ਠੱਪ ਹੋ ਚੁੱਕਿਆ। ਸੋ ਇਸ ਕਰਕੇ ਅੱਜ ਧਰਨਾ ਲਾਇਆ ਹੈ। ਇੱਕ ਸਾਡੀ ਯੂਨੀਅਨ ਦੀ ਕਾਲ ਆਈ ਹੈ, ਜੋ ਸਾਡਾ ਕੱਲ੍ਹ ਨੂੰ ਮੋਹਾਲੀ ਵਿਖੇ ਧਰਨਾ ਹੈ, ਉਸ ਵਿਸ਼ੇ ਤੇ ਅੱਜ ਦੀ ਸਾਡੀ ਹੜਤਾਲ ਆ, ਹੜਤਾਲ ਬੇਸ ਤੇ ਵੀ ਧਰਨਾ ਸਾਡਾ ਹੈ।
ਜਿਹੜਾ ਇਹ ਠੇਕੇਦਾਰ ਸਿਸਟਮ ਆਇਆ, ਇਹ ਕੀ ਜਿਹੜੀਆਂ ਸਰਕਾਰਾਂ ਦਾ ਇਹ ਸਿਸਟਮ ਜਿਹੜਾ ਬਣਾਇਆ ਹੋਇਆ ਵਾ, ਇਹ ਤੁਹਾਡੀ ਕੋਈ ਮੀਟਿੰਗ ਵਗੈਰਾ ਨਹੀਂ ਹੁੰਦੀ ਵੀ ਜੇ ਠੇਕੇਦਾਰ ਨੂੰ ਵਿੱਚੋਂ ਕੱਢ ਕੇ ਤੇ ਜੇ ਸਿੱਧੇ ਤੁਹਾਨੂੰ ਅਕਾਊਂਟ 'ਚ ਪੈਸੇ ਪੈਣ, ਇਹਦੇ ਬਾਰੇ ਤੁਸੀਂ ਕੋਈ ਬੋਲਣਾ ਚਾਹੁੰਦੇ ਆ?
ਸਰ, ਠੇਕੇਦਾਰ ਕੱਢਣ ਬਾਰੇ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਵੀ ਗੱਲ ਕਰੀ ਸੀਗੀ। ਉਹ ਕਹਿੰਦੇ ਸੀ ਠੇਕੇਦਾਰਾਂ ਨੂੰ ਵਿੱਚੋਂ ਕੱਢ ਕੇ ਤੁਹਾਨੂੰ ਤੁਹਾਨੂੰ ਸਿੱਧੇ ਤੌਰ ਤੇ ਰੱਖਾਂਗੇ, ਬਟ ਉਹ ਗੱਲਾਂ ਮੀਟਿੰਗਾਂ ਹੋਈਆਂ, ਅੱਜ ਤੱਕ ਕੋਈ ਮੀਟਿੰਗਾਂ ਦਾ ਹੱਲ ਨਹੀਂ ਹੋਇਆ। ਜੋ ਵੀ ਮੀਟਿੰਗਾਂ ਹੋਈਆਂ, ਅੱਜ ਤੱਕ ਬੇਸਿੱਟਾ ਨਿਕਲੀਆਂ। ਜੋ ਵੀ ਗੱਲਾਂ ਕਰਦੇ ਆ, ਬੇਸਿੱਟਾ ਨਿਕਲਦੀਆਂ।
ਤੇ ਕਿੰਨੀ ਤਨਖਾਹ ਮਿਲਦੀ ਹੈ ਜੀ ਤੁਹਾਨੂੰ ਕੱਟ ਕਟਾ ਕੇ?
ਸਾਨੂੰ ਕੱਟ ਕਟਾ ਕੇ ਬਾਰਾਂ ਹਜ਼ਾਰ ਟੋਟਲ ਮਿਲਦੇ ਆ, ਜਿਹ 'ਚ ਮੋਟਰਸਾਈਕਲ ਭੱਤਾ ਵਿੱਚ।
ਤੇ ਜਿਹੜੀ ਕੱਟੀ ਜਾਂਦੀ ਆ, ਉਹ ਕੌਣ ਲੈ ਜਾਂਦਾ?
ਉਹ ਠੇਕੇਦਾਰ ਲੈ ਜਾਂਦੇ ਸੀ।
ਕਿੰਨੀ ਲੈ ਜਾਂਦਾ ਠੇਕੇਦਾਰ?
ਸਾਡੀ ਛੱਤੀ ਹਜ਼ਾਰ ਕੁਛ ਰੁਪਏ ਬਣਦੀ ਹੈ ਜੀ, ਜਿਹਦੇ ਚੋਂ ਸਾਨੂੰ ਬਾਰਾਂ ਹਜ਼ਾਰ ਦਿੰਦੇ ਆ, ਬਾਕੀ ਸਭ ਠੇਕੇਦਾਰਾਂ ਨੂੰ, ਇਹਨਾਂ ਮੰਤਰੀਆਂ ਨੂੰ, ਇਹਨਾਂ ਵੱਡੇ ਅਫਸਰਾਂ ਨੂੰ ਜਾਵੇ।
ਹੁਣ ਕਿੰਨੇ ਟਾਈਮ ਤੋਂ ਨਹੀਂ ਤਨਖਾਹ ਪੈ ਰਹੀ ਤੁਹਾਡੀ ਜੀ?
ਸਾਡੀ ਜੀ ਹਰ ਮਹੀਨੇ ਦੋ ਜਾਂ ਤਿੰਨ ਤਰੀਕ ਤੱਕ ਪੈ ਜਾਂਦੀ ਆ, ਪਰ ਇਸ ਇਸ ਵਾਰ ਗਿਆਰਾਂ ਤਰੀਕ ਹੋ ਗਈ, ਸਾਨੂੰ ਅੱਜ ਪਾ ਦਿੰਦੇ ਆ, ਕੱਲ੍ਹ ਪਾ ਦਿੰਦੇ ਆ, ਲਾਰੇ ਲਾ ਰਹੇ ਆ।
ਇਹ ਜਿਹੜੇ ਆਊਟਸੋਰਸ ਕੰਮ ਆ, ਇਹ ਪਹਿਲਾਂ ਵੀ ਗੱਲਬਾਤ ਹੋਈ ਸੀ। ਉਹ ਕਹਿੰਦੇ ਵੀ ਸਾਨੂੰ ਜਿਹੜਾ ਕੋਈ ਨਾ ਤਾਂ ਸਾਡਾ ਟਾਈਮ ਲਿਮਟ ਹੈ ਕੋਈ ਵੀ, ਜੇ ਸਰਕਾਰੀ ਆਪਾਂ ਅੱਠ ਘੰਟੇ ਕੰਮ ਕਰਨਾ, ਵੀ ਅਸੀਂ ਕਈ ਵਾਰੀ ਸੋਲਾਂ ਘੰਟੇ, ਚੌਵੀ ਚੌਵੀ ਘੰਟੇ ਵੀ ਕੰਮ ਮਿਲਦੇ ਆ, ਪਰ ਜ- ਅਹ ਜਿਹੜੇ ਹੈਗੇ ਆ ਪੱਕੇ ਮੁਲਾਜ਼ਮ ਹੈ, ਉਹਨਾਂ ਨੂੰ ਅੱਠ ਘੰਟੇ ਡਿਊਟੀ ਕਰਕੇ ਬਹੁਤ ਜ਼ਿਆਦਾ ਤਨਖਾਹ ਮਿਲਦੀ ਹੈ, ਵੀ ਉਹਦੇ ਮੁਤਾਬਕ ਤਾਂ ਸਾਨੂੰ ਕੁਛ ਵੀ ਨਹੀਂ ਮਿਲਦਾ। ਇਹ ਕਾਫੀ ਟਾਈਮ ਤੋਂ ਰੌਲਾ ਪਾ ਰਿਹਾ ਕਿ ਤੁਹਾਡੀ ਜਿਹੜੀ ਮੀਟਿੰਗ ਹੈ ਕੋਈ ਭਗਵੰਤ ਮਾਨ ਨਾਲ ਹੋਈ ਕਿ ਜਾਂ ਨਹੀਂ ਹੋਈ, ਜਾਂ ਕੀ ਉਹ ਟਾਈਮ ਤੁਹਾਨੂੰ ਦੇ ਰਹੇ ਆ, ਜਾਂ ਬਿਜਲੀ ਅਹ, ਮੰਤਰੀ ਆ, ਕੀ ਤੁਹਾਨੂੰ ਟਾਈਮ ਨਹੀਂ ਦਿੰਦੇ ਜੀ ਉਹ?
ਸਰ, ਜਿਹੜਾ ਸਾਡਾ ਵਰਕ ਆਰਡਰ ਵੀ ਹੋਇਆ, ਉਹਦੇ ਵਿੱਚ ਵੀ ਸਾਡਾ ਅੱਠ ਘੰਟੇ ਦਾ ਟਾਈਮ ਆ, ਬਟ ਇਹ ਸਾਨੂੰ ਐਬਸੈਂਟਾਂ ਲਾਉਣ ਦੀਆਂ ਧਮਕੀਆਂ ਦੇ ਕੇ ਟਾਈਮ ਤੋਂ ਓਵਰ ਕੰਮ ਕਰਵਾ ਰਹੇ।
ਕਿਉਂਕਿ ਇਹ ਪੱਤੋ ਗ੍ਰਿਡ ਨਵਾਂ ਰੱਖਿਆ ਗਿਆ ਸੀਗਾ ਪਿਛਲੇ ਟਾਈਮ 'ਚ। ਉੱਥੇ ਮੈਂ ਗਿਆ ਸੀ ਡਿਊਟੀ ਤੇ, ਇਹਨਾਂ ਕਾਕਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਸਾਨੂੰ ਇਹ ਆ ਵੀ ਤੁਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਗ੍ਰਿਡ ਤੁਹਾਨੂੰ ਚੱਲਦਾ ਰਹਿਣਾ ਸੀ, ਕਿਉਂਕਿ ਮੇਰੇ ਦੇਖਣ ਮੁਤਾਬਕ ਉਹ ਉਹਨਾਂ ਨੇ ਚੌਵੀ ਘੰਟੇ ਹੀ ਚਾਲੂ ਕੀਤਾ ਸੀਗਾ। ਉਹ ਕੀ ਉਹ ਜਿਹੜਾ ਅੱਠ ਘੰਟੇ ਤੋਂ ਬਾਅਦ ਲਾਉਂਦੇ ਆ, ਫਿਰ ਉਹਦਾ ਤੁਹਾਨੂੰ ਕੋਈ ਓਵਰ ਟਾਈਮ ਮਿਲਦਾ ਕਿ ਨਹੀਂ ਮਿਲਦਾ?
ਨਹੀਂ ਸਰ, ਉਹਦਾ ਸਾਨੂੰ ਕੁਛ ਨਹੀਂ ਮਿਲਦਾ।
ਅੱਛਾ, ਇਹਦਾ ਮਤਲਬ ਤੁਹਾਥੋਂ ਧੱਕੇ ਨਾਲ ਹੀ ਕੰਮ ਕਰਾਇਆ ਜਾਂਦਾ ਹੈ।
ਬਿਲਕੁਲ।
ਜੇ ਅਸੀਂ ਜਵਾਬ ਦਿੰਦੇ ਆ ਕੰਮ ਕਰਨ ਤੋਂ, ਉਦੋਂ ਕਹਿੰਦਾ ਤੁਹਾਨੂੰ ਹਟਾ ਦਾਂਗੇ, ਤੁਹਾਡੀਆਂ ਐਬਸੈਂਟਾਂ ਲਾ ਦਾਂਗੇ। ਇਸ ਕਰ ਸਾਨੂੰ ਅੱਗੋਂ ਧਮਕੀਆਂ ਦੇ ਰਹੇ।
ਇਹ ਜਿਹੜਾ ਤੁਸੀਂ ਕੰਮ ਕਰ ਰਹੇ ਆ, ਤੁਸੀਂ ਅਹ, ਕਿੰਨਾ ਏਰੀਆ ਤੁਹਾਡੇ ਕੋਲੇ?
ਸਾਡੇ ਕੋਲ ਜੀ ਇੱਥੇ ਨੌ ਪਿੰਡ ਆ ਜੀ।
ਨੌ ਪਿੰਡ ਤੇ ਇਹਨਾਂ ਦਾ ਠੇਕੇਦਾਰ ਇਹ ਸਾਰਾ ਸਿਸਟਮ ਇੱਕੋ ਹੀ ਚਲਾਉਂਦਾ ਕਿ ਤੁਹਾਡੇ ਕੋਲ ਨੌ ਪਿੰਡ ਦਾ ਠੇਕੇਦਾਰ ਅੱਡ ਹੈ?
ਨਹੀਂ ਜੀ, ਇੱਕ ਆ ਜੀ ਠੇਕੇਦਾਰ ਸਾਰੇ ਪੰਜਾਬ ਦੇ ਵਿੱਚ।
ਅੱਛਾ, ਪੰਜਾਬ ਦੇ ਵਿੱਚ ਇੱਕ ਹੈ।
ਹਾਂਜੀ।
ਚਲੋ ਆਖਰ ਹੁਣ ਤੁਸੀਂ ਕੀ ਮੰਗ ਕਰਦੇ ਆ ਭਗਵੰਤ ਮਾਨ ਸਰਕਾਰ ਤੋਂ?
ਸਰ, ਭਗਵੰਤ ਮਾਨ ਸਰਕਾਰ ਤੋਂ ਪਹਿਲਾਂ ਤਾਂ ਅੱਜ ਦੀ ਸਾਡੀ ਜਿਹੜੀ ਸਟੇਟ ਕਮੇਟੀ ਦੀ ਮੀਟਿੰਗ ਆ, ਵਿੱਤ ਮੰਤਰੀ, ਕੈਬਨਿਟ ਮੰਤਰੀ ਆਪਣਾ ਉਹਨਾਂ ਨਾਲ ਜੀ।
ਹਾਂਜੀ।
ਜੇ ਤਾਂ ਉਹਦਾ ਕੋਈ ਹੱਲ ਹੁੰਦਾ ਤਾਂ ਠੀਕ ਆ ਜੀ, ਨਹੀਂ ਕੱਲ੍ਹ ਨੂੰ ਸਾਡਾ ਮੋਹਾਲੀ ਵਿਖੇ ਧਰਨਾ ਜੀ ਸਟੇਟ ਕਮੇਟੀ ਉਹ ਲਗਾਤਾਰ ਚੱਲੇਗਾ, ਉਹਦਾ ਕੋਈ ਟਾਈਮ ਨਹੀਂ।
ਜੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਟਿੰਗਾਂ ਦੇ ਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਕ ਅਸੀਂ ਧੰਨਵਾਦ ਕਰਦੇ ਹਾਂ ਸਾਡੀ ਟੈਕਨੀਕਲ ਯੂਨੀਅਨ ਸਰਵਿਸ ਪੰਜਾਬ ਦਾ, ਜਿਨ੍ਹਾਂ ਨੇ ਸਾਡੇ ਇਸ ਹਮਾਇਤ ਕੀਤੀ ਹੈ, ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤਾਂ ਮੈਂ ਬਾਹਲਾ ਤਾਂ ਕਹਿੰਦਾ ਨਹੀਂ ਨਾ, ਵੀਹ ਕੁ ਸਾਲ ਦਾ ਤਜਰਬਾ, ਮੈਂ ਨੁਮਾਇੰਦਗੀ ਕਰਦਾ ਹੁੰਦਾ, ਬੜੇ ਐਮ ਐਲ ਏ ਨਾਲ ਰਿਹਾ, ਮੈਂ ਬਹੁਤ ਸੰਘਰਸ਼ ਕੀਤਾ ਆਪਣੀ ਲਾਈਫ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ, ਹਨਾ। ਅਸੀਂ ਇੱਕੋ ਹੀ ਮੁੱਦਾ ਸਾਡਾ ਹੈਗਾ ਕਾਂਗਰਸ ਪਾਰਟੀ, ਸਾਡਾ ਬਰਨਾਲਾ ਕਾਰਡ ਕੁਲਦੀਪ ਸਿੰਘ ਕਾਲਾ ਢਿੱਲੋਂ ਜਿਹੜਾ ਜਿੱਤਿਆ ਉਹ ਮੇਰਾ ਮਿੱਤਰ ਹੈ, ਠੀਕ ਹੈ ਜੀ। ਅਸੀਂ ਮੁੱਢ ਬੰਨੇ ਆ, ਅਸੀਂ ਇਹਨਾਂ ਨਾਲ ਵਾਅਦਾ ਕਰਦੇ, ਮੈਂ ਇਹਨਾਂ ਦੇ ਇਹਨਾਂ ਨਾਲ ਵਾਅਦਾ ਕਰਦਾ, ਹੱਥ ਮਿਲਾਉਂਦਾ ਨਾਲ ਵੀ ਤੁਹਾਡੀਆਂ ਸਾਰੀਆਂ ਜਿੰਨੀਆਂ ਤਕਲੀਫਾਂ ਹੋਣਗੀਆਂ ਤੇ ਨਾ ਦੂਰ ਕੀਤੀਆਂ ਮੈਂ ਬਿਲਾਸਪੁਰ ਛੱਡ ਵਾਅਦਾ ਮੇਰਾ ਆ, ਵਾਅਦਾ ਕਰਦਾ।
ਠੀਕ।
ਇਹਨਾਂ ਬੰਦਿਆਂ ਨੇ ਜੇ ਤਕਲੀਫਾਂ ਨਾ ਦੂਰ ਕੀਤੀਆਂ ਨਾ ਸਾਡੀ ਸਰਕਾਰ ਆਉਣ ਤੇ, ਚੰਨੀ ਸਾਹਿਬ ਆਉਣਗੇ, ਦੋ ਹਜ਼ਾਰ ਸਤਾਈ ਚੰਨੀ ਸਾਹਿਬ ਦੀ ਸਰਕਾਰ ਬਣੂਗੀ।
ਹੂੰ।
ਮੈਂ ਜ਼ਿਲ੍ਹਾ ਐਕਸ ਜਨਰਲ ਸੈਕਟਰੀ ਹਾਂ, ਕਾਲਾ ਢਿੱਲੋਂ ਮੇਰਾ ਖਾਸ ਮਿੱਤਰ ਹੈ, ਠੀਕ ਹੈ ਜੀ। ਅਸੀਂ ਮੁੱਢ ਬੰਨੇ ਆ ਕਾਂਗਰਸ ਦਾ ਬਰਨਾਲੇ ਤੋਂ, ਮੈਂ ਉਹ ਇਨਸਾਨ ਬੋਲ ਰਿਹਾ ਜੀ।
ਠੀਕ ਹੈ।
ਅਸੀਂ ਹਉਮੈ 'ਚ ਨਹੀਂ, ਨਿਮਰਤਾ ਦੇ ਪ੍ਰਤੀਕ ਹੈ, ਨਾ ਸਾਡੇ 'ਚ ਹਉਮੈ ਹੈਗੀ ਆ, ਨਾ ਅਸੀਂ ਵਰਤਣੀ ਆ। ਅਸੀਂ ਸਿਰਫ ਹਲੀਮੀ ਦਾ ਕੰਮ ਲੈਣਾ, ਲੋਕਾਂ ਦੇ ਦਿਲ ਜਿੱਤਣੇ, ਅਸੀਂ ਦਿਲ ਜਿੱਤ ਕੇ ਸਰਕਾਰ ਬਣਾਵਾਂਗੇ, ਧੱਕੇ ਨਾਲ ਨਹੀਂ ਬਣਾਉਂਦੇ ਤੇ ਇਹਨਾਂ ਵਾਂਗੂ ਲਾਰੇ ਨਹੀਂ ਲਾਉਂਦੇ ਕਿਸੇ ਨੂੰ।
ਠੀਕ।
ਇਹ ਮੇਰਾ ਪ੍ਰੋਮਿਸ ਹੈ ਜੀ, ਵਾਅਦਾ ਜੀ।
ਠੀਕ ਹੈ ਜੀ।
ਠੀਕ ਹੈ।
ਹਾਂ।